ਪੁੱਤ ਨੇ ਆਪਦੇ ਭਤੀਜੇ ਵਾਸਤੇ ਇੱਕ ਗਿਫਟ ਭੇਜਿਆ, ਖੋਲ੍ਹ ਕੇ ਵੇਖਦੇ ਆਂ ਵੀ ਉਹ ਕੀ ਨਿਕਲਦਾ। ਅਸੀਂ ਤਾਂ ਕਿਹਾ ਸੀ ਵੀ ਨਾ ਭੇਜ, ਕਿਉਂਕਿ ਆਨਲਾਈਨ ਸਮਾਨ ਕਈ ਵਾਰੀ ਨਹੀਂ ਸਹੀ ਨਿਕਲਦਾ, ਤੇ ਪਰ ਫਿਰ ਵੀ ਚਲੋ ਉਹਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਏ ਅਸੀਂ ਇਸ ਨੂੰ ਤੁਹਾਡੇ ਸਾਹਮਣੇ ਖੋਲ੍ਹ ਰਹੇ ਹਾਂ ਤੇ ਵੇਖਦੇ ਹਾਂ ਵੀ ਕੀ ਨਿਕਲਦਾ। ਜੇ ਚੰਗੀ ਚੀਜ਼ ਨਿਕਲੀ ਤਾਂ ਅਸੀਂ ਸ਼ਾਬਾਸ਼ ਦਿਆਂਗੇ, ਨਹੀਂ ਤਾਂ ਗਾਲਾਂ ਕੱਢਾਂਗੇ ਵੀ ਕਿਉਂ ਭੇਜਿਆ। ਹੁਣ ਇਹ ਵੇਖਦੇ ਹਾਂ ਵੀ, ਕਿਉਂਕਿ ਜਿਹੜੇ ਆਨਲਾਈਨ ਚੀਜ਼ਾਂ ਹੁੰਦੀਆਂ ਜੀ, ਉਹ ਵੇਖਣ 'ਚ ਤਾਂ ਦੂਰੋਂ ਬਹੁਤ ਸੋਹਣੀਆਂ ਲੱਗਦੀਆਂ, ਉਹਦੀ ਚਮਕ ਚਮਕ ਵੀ ਬਹੁਤ ਹੁੰਦੀ ਹੈ, ਪਰ ਜਦੋਂ ਅਸੀਂ ਉਹਨੂੰ ਖੋਲ੍ਹਦੇ ਹਾਂ, ਆਪਦੇ ਕੋਲ ਲੈ ਕੇ ਆਉਣੇ ਆ, ਉਦੋਂ ਉਹ ਫਿਰ ਸਹੀ ਨਹੀਂ ਨਿਕਲਦੀਆਂ। ਇਸ ਕਰਕੇ
ਚਲੋ।
ਆਹ ਵੇਖਦੇ ਹਾਂ ਵਿੱਚੋਂ ਕੀ ਨਿਕਲਦਾ।
ਜੋੜਨ ਵਾਲਾ ਹੋਊਗਾ। ਉਹੀ ਆ।
ਆਹ ਇੱਕ ਝੂਲਾ ਹੈ ਜੀ, ਝੂਲਾ ਪਲੱਸ ਬੈੱਡ। ਇਹ ਵੱਖਰੇ ਵੱਖਰੇ ਇਹਦੇ
ਸਾਰੇ ਜੋੜਨ ਵਾਲੇ ਆ, ਹਾਂ।
ਇੱਕ ਆਹ ਪਾਰਟ ਹੈ ਜੀ। ਚੀਜ਼ ਤਾਂ ਵਧੀਆ ਲੱਗਦੀ ਆ। ਆਹ ਇਹਦੇ ਹੋਰ ਸੰਦ ਨੇ। ਇਹ ਆਹ ਬੈੱਡ ਆ ਜੀ, ਇਹ ਕਵਰ ਇਕੱਠਾ ਵੀ ਹੋ ਜਾਊ। ਆਹ ਚੀਜ਼ ਨਿਕਲਿਆ ਪਾਰਟ ਇਹਦਾ। ਪਾਲਿਸ਼ ਪੁਲਿਸ਼ ਵਧੀਆ ਕੀਤੀ ਹੋਈ ਹੈ। ਇੱਕ ਆਹ ਪਾਰਟ ਨਿਕਲਿਆ ਜੀ। ਇੱਕ ਆਹ ਪਾਰਟ ਹੈ। ਇੱਕ ਆਹ ਹੈਗੀ ਹੈ ਜੀ ਇਹਦੇ ਨਾਲ ਜੋੜਨ ਵਾਸਤੇ। ਆਹ ਕਿਵੇਂ ਦੇਖੋ ਜੀ, ਇਹਨਾਂ ਨੇ ਫੋਟੋ ਭੇਜੀ ਹੈ, ਆਹ ਨੇੜੇ ਕਰਕੇ ਦਿਖਾ ਦੇ ਵੀ ਇਹ ਇਸ ਤਰ੍ਹਾਂ ਦਾ ਬੈੱਡ ਬਣਨਾ ਜੀ। ਇਹ ਮਤਲਬ ਕਮਰੇ 'ਚ ਇਕੱਲਾ ਬੈੱਡ ਹੀ ਰਹੂਗਾ। ਇੱਕ ਆਹ ਬਟਨ ਬੰਦ ਕਰ ਦਿਓ, ਲਾਲ ਨੱਪ ਦਿਓ। ਹੁਣ ਸਾਰਾ ਆਹ ਪਾਰਟ ਆ ਚੁੱਕੇ ਜੀ, ਤੇ ਅਸੀਂ ਇਹਦਾ ਤੁਹਾਨੂੰ ਕੁਛ ਚਿਰ ਬਾਅਦ ਜੋੜ ਦਈਏ ਗੱਦਾ, ਫਿਰ ਤੁਹਾਨੂੰ ਦਿਖਾਉਣੇ ਆ, ਫਿਰ ਮਿਲਦੇ ਆ। ਇੱਕ ਵਾਰ ਸਾਈਡ ਤੋਂ ਬੰਦ ਕਰਕੇ ਲਾ ਦਿਓ ਤੁਹਾਨੂੰ। ਪਹਿਲਾਂ ਦਿਖਾਇਆ ਸੀ ਕਿ ਅਸੀਂ ਇਹ ਝੂਲਾ ਆ ਆਨਲਾਈਨ, ਅਸੀਂ ਇਹ YouTube ਤੋਂ ਸਰਚ ਮਾਰ ਕੇ, ਚੈੱਕ ਕਰਕੇ ਤੇ ਇਹਦੇ ਜਿਹੜੇ ਮਾਲਕ ਦੀ ਸਲਾਹ ਦੇ ਨਾਲ ਕੱਸਤਾ, ਮਾਲਕ ਮੰਨ ਲਓ ਜਿਹਨੇ ਭੇਜਿਆ ਸੀ। ਤੇ ਆਹ ਹੁਣ ਇਹ ਆਲਮੋਸਟ 90% ਇਹ ਤਿਆਰ ਹੋ ਗਿਆ ਝੂਲਾ। ਚਾਰ ਚੁਫੇਰੇ ਆਪਾਂ ਦੇਖ ਸਕਦੇ ਹਾਂ। ਤੇ ਜਿਹੜੇ ਹਿਸਾਬ ਨਾਲ ਇਹ ਤਿਆਰ ਹੋਇਆ, ਆਪਾਂ ਤੁਹਾਨੂੰ ਬੱਚੇ ਨੂੰ ਪਾ ਕੇ ਵੀ ਦਿਖਾਵਾਂਗੇ ਜਿਹਦੇ ਵਾਸਤੇ ਆਇਆ। ਬੜੇ ਪਿਆਰ ਨਾਲ ਮੰਨ ਲਓ ਇਹਨੇ ਭੇਜਿਆ, ਆਹ ਦੇਖੋ, ਇਹ ਖੁੱਲ੍ਹਦਾ ਹੈ ਚਾਰ ਚੁਫੇਰੇ, ਸਾਨੂੰ ਵੀ ਅਜੇ ਜਾਂਚ ਨਹੀਂ ਹੈਗੀ ਇਹਦੀ ਪੂਰੀ, ਕਿ ਹੁਣੇ ਹੁਣੇ ਕੱਸ ਕੇ ਹਟੇ ਆ। ਲਓ ਜੀ, ਇਹ ਝੂਲਾ, ਝੂਲਾ ਪਲੱਸ ਬੈੱਡ। ਇਹ ਝੂਲਾ ਆਪਾਂ ਆ ਜੋੜਤਾ ਜੀ, ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਸੀ, ਪਰਸ ਚ ਆਇਆ ਸੀ, ਪਰਸ ਦੇ ਰੂਪ ਚ। ਤੇ ਹੁਣ ਝੂਲਾ ਅਸੀਂ ਮੁਕੰਮਲ ਕਰਕੇ ਤੇ ਜਿਹਦੇ ਵਾਸਤੇ ਝੂਲਾ ਲਿਆਂਦਾ ਹੈ, ਉਸ ਬੱਚੇ ਨੂੰ ਅਸੀਂ ਇਹ 'ਚ ਪਾ ਕੇ ਵੇਖਦੇ ਹਾਂ ਕਿ ਕਿਵੇਂ ਇਹ ਝੂਲਾ ਵਧੀਆ ਹੈ, ਕੰਫਰਟੇਬਲ ਹੈ। ਇਹਦਾ ਝੂਲਾ ਪਲੱਸ ਇਹ ਬੱਗੀ ਦਾ ਕੰਮ ਵੀ ਦਿੰਦਾ। ਤੇ ਬੜੀ ਵਧੀਆ ਬਣੀ ਹੋਈ ਚੀਜ਼ ਹੈ। ਤੇ ਜੇ ਆਪਾਂ ਇਹਨੂੰ ਇਸ ਪਾਸਿਓਂ ਜੇ ਬੈੱਡ ਦੇ ਨਾਲ ਜੋੜਨਾ ਹੈ, ਇਹ ਵੀ ਜੋੜ ਸਕਦੇ ਆ। ਚੀਜ਼ ਬਹੁਤ ਵਧੀਆ ਬਣੀ ਹੋਈ ਹੈ। ਆਹ ਦੇਖੋ, ਚਲੋ ਬੈੱਡ ਦੇ ਨਾਲ ਜੋੜਨਾ, ਇੱਥੋਂ ਆਪਾਂ ਇਹ ਜੋੜ ਸਕਦੇ ਹਾਂ। ਗੱਦਾ ਪਿਆ, ਹੁਣ ਤਾਂ ਗੱਦਾ ਚੱਕਾਂਗੇ।
ਜਮਾਂ ਥੱਲੇ ਹੋ ਜਾਊਗਾ।
ਜਮਾਂ ਬੈੱਡ ਦੇ ਬਰਾਬਰ ਹੋ ਜਾਏਗਾ। ਦੇਖੋ, ਗੱਦਾ ਇਹਦਾ ਹੈ, ਇਹ ਇਸ ਤਰ੍ਹਾਂ ਜਮਾਂ ਬੈੱਡ ਦੇ ਨਾਲ। ਇਹ ਇਹਦਾ ਸਿੰਗਲ ਬੈੱਡ ਵੱਖਰਾ ਹੋ ਗਿਆ, ਮਾਂ ਪਿਓ ਦਾ ਬੈੱਡ ਵੱਖਰਾ ਹੋ ਗਿਆ। ਤੇ ਚਲੋ ਪ੍ਰਗੀਤ ਸਿੰਘ ਦਾ ਧੰਨਵਾਦ, ਜਿਹਨੇ ਇਹ ਝੂਲਾ ਭੇਜਿਆ ਵਧੀਆ।